ਤੇ ਆਓ ਜੀ, ਤੇ ਅੱਜ ਆਪਾਂ ਕਰਦੇ ਹਾਂ Spray.
ਹਾਂਜੀ।
ਤੇ ਬਾਕੀ ਬਸ ਹੁਣ ਚੱਲਦੇ ਹਾਂ, ਟੈਂਕੀ ਪਾ ਕੇ ਲਿਆਉਂਦੇ ਹਾਂ। ਕਿੱਥੋਂ ਜੀ?
ਹੂੰ।
ਤੇ ਚਲੋ ਬਾਕੀ ਹੁਣ ਆਪਾਂ ਜਾ ਕੇ ਟੈਂਕੀ ਪਾ ਕੇ ਲਿਆਉਂਦੇ ਹਾਂ ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਵੀ ਕੀ ਬਣਦਾ।
ਤੇ ਲੋ ਜੀ, ਟੈਂਕੀ ਪਾ ਲਈ ਆਪਾਂ ਤੇ ਬਾਕੀ ਹੁਣ ਚੱਲਦੇ ਹਾਂ, ਪਾਣੀ ਭਰਦੇ ਹਾਂ ਜਾ ਕੇ। ਚਲੀ ਚਲੋ। ਤੇ ਲੋ ਜੀ, ਟੈਂਕੀ ਲਿਆਏ,
ਟੈਂਕੀ ਲਿਆ ਇੱਕ ਕੱਲੀ ਟੈਂਕੀ ਲਿਆ।
ਟੈਂਕੀ ਲਿਆਏ ਇਕੱਲੀ। ਚਾਹ ਪੀਣ ਲੱਗ ਗਏ।
ਲੱਗਦਾ ਮੈਨੂੰ ਵੀ।
ਤੇ ਬਾਕੀ ਬਸ ਹੁਣ ਥੋੜਾ ਜਿਹਾ ਭਰ ਲੈਂਦੇ ਹਾਂ ਪਾਣੀ, ਫਿਰ ਬਾਕੀ ਮੋਟਰ ਤੇ ਜਾ ਕੇ ਭਰਾਂਗੇ। ਤੇ ਲੋ ਜੀ, ਆਪਾਂ ਬਾਉਣ ਲੈ ਕੇ ਚੱਲੇ ਮੋਟਰ ਤੇ ਟੈਂਕੀ। ਤੇ ਬਾਕੀ ਹੁਣ ਜਾ ਕੇ Spray ਕਰਦੇ ਆ। ਐਤਕੀ ਵੀ ਆਪਾਂ ਗੁੱਲੀ ਡੰਡੇ ਵਾਲੀ ਕਰ ਰਹੇ ਆ।
ਹਾਂਜੀ।
ਕਿਉਂਕਿ ਯਾਰ ਸਮਾਰ ਕੇ ਗੁੱਲੀ ਡੰਡਾ ਮਰਿਆ ਨਹੀਂ ਹੈਗਾ। ਤੇ ਬਸ ਹੁਣ ਗੁੱਲੀ ਡੰਡੇ ਦੀ ਕਰਾਂਗੇ, ਫਿਰ ਉਹ ਤੋਂ ਬਾਅਦ ਆਪਾਂ ਇਹਦੀ ਕਰਾਂਗੇ ਤਾਕਤ ਦੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੇਖ ਲਓ, ਮੁੰਡੇ ਨੂੰ ਪਤਾ ਕੀ ਹੋਈ ਜਾਂਦਾ। ਤੇ ਬਾਕੀ ਕੈਮਰਾ ਨਹੀਂ ਸਾਫ,
ਉਹ ਡਿਸਕਨੈਕਟ ਕਰ, ਡਿਸਕਨੈਕਟ ਕਰ।
ਮੇਰੇ ਨਾਲ ਕਨੈਕਟ ਆ। ਤੇ ਬਾਕੀ ਖੜ ਜਾਓ, ਅਸੀਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਆਂ ਨੇ, ਗਾਣੇ ਗੂਣੇ ਸੁਣ ਲਈਏ। ਇਹ ਲੋ ਜੀ, ਬਾਕੀ ਦਵਾਈ ਘੋਲਣ ਲੱਗ ਗਏ, ਘਰਾਂ ਨੀ ਘੋਲ ਕੇ ਨੀ ਲਿਆ। ਤੇ ਬਾਕੀ ਹੁਣ ਲੱਗਾਂਗੇ Spray ਕਰਨ।
ਗੁੱਲੀ ਡੰਡਾ ਬਹੁਤ ਆ ਜੀ।
ਤੇ ਬਾਕੀ 3 ਕਿੱਲਿਆਂ 'ਚ ਆਪਾਂ ਉਹ ਕਰਾਂਗੇ।
ਆ ਕੀ ਹੋਇਆ?
ਤੇ ਲੋ ਜੀ, ਪਾਈਪ ਖੋਲਤਾ ਆਪਾਂ ਉਹ, ਬਾਕੀ ਹੁਣ ਆਪਾਂ ਸਟਾਰਟ ਕਰੀਏ ਜੀ। ਤੇ ਬਾਕੀ ਕਰ ਦਿੰਦੇ ਹਾਂ ਸ਼ੁਰੂ। ਤੇ ਬਸ ਆਹ 3 ਕਿੱਲਿਆਂ 'ਚ ਕਰਕੇ ਫਿਰ ਆਪਾਂ ਟੈਂਕੀ ਧੋ ਦਾਂਗੇ ਅੰਦਰੋਂ, ਪਾਣੀ ਇੱਥੋਂ ਭਰ ਲੈ ਜਾਂਗੇ ਨਾ, ਟਰੈਕਟਰ ਦੁਬਾਰਾ ਤੋਂ ਮਾੜਾ ਜਿਹਾ ਪਾਣੀ ਮਾਰ ਦਾਂਗੇ। ਤੇ ਬਾਕੀ ਗੱਡੀ ਖੜੀ ਆ, ਗੱਡੀ ਨੂੰ ਸਮਾਰ ਕੇ ਧੋ ਦਾਂਗੇ। ਬਾਕੀ ਬਾ ਹੁਣ Spray ਕਰਦੇ ਹੋਏ ਮਿਲਦੇ ਆ ਤੁਹਾਨੂੰ। ਤੇ ਬਾਕੀ ਲੋ ਜੀ, ਹੋ ਗਿਆ ਸਟਾਰਟ Spray ਦਾ ਕੰਮ। ਤੇ ਬਾਕੀ ਵਿੱਚ ਵਿੱਚ ਯਾਰ ਕਬਾੜ ਬਹੁਤ ਰਹਿੰਦਾ ਤਾ, ਤਾਂ ਕਰਕੇ ਆਪਾਂ ਕਰ ਰਹੇ ਹਾਂ, ਨਹੀਂ ਤਾਂ ਕੀ ਲੋੜ ਤੀ। ਤੇ ਬਾਕੀ ਇਹ ਤੋਂ ਬਾਅਦ ਦੇਖਾਂਗੇ, ਫਿਰ ਤਾਕਤ ਦੀ ਕਰਾਂਗੇ, ਕਿਉਂਕਿ ਕਬਾੜ ਦੀ ਕਰ ਰਹੇ ਹਾਂ ਗੁੱਲੀ ਡੰਡੇ ਦੀ। ਬਾਕੀ ਕਰ ਦਈਏ, ਅਗਲੇ ਖੇਤ 'ਚ ਮਿਲਦੇ ਹਾਂ ਤੁਹਾਨੂੰ। ਤੇ ਲੋ ਜੀ, ਦੂਜੇ ਕਿੱਲੇ ਚ ਐਂਟਰ ਹੋ ਗਏ। ਬਾਕੀ ਆ ਕਿੱਲਾ ਵੇੜਤਾ, 2 ਕਿੱਲਿਆਂ ਦਾ ਟੱਕ ਇਕੱਠਾ ਹੋਆ। ਤੇ ਬਾਕੀ ਆਪਾਂ ਮਾੜਾ ਜਿਹਾ ਪਾਣੀ ਦੇਖਣ ਗਏ ਤੇ ਮੁੰਡਾ ਇਕੱਲਾ ਲੱਗਿਆ ਹੋਇਆ। ਤੇ ਬਾਕੀ ਜਾ ਕੇ ਹੈਲਪ ਕਰਾਉਂਦੇ ਆ ਉਹਦੇ ਨਾਲ, ਬਹੁਤ ਜ਼ੋਰ ਲੱਗਿਆ, ਚੈੱਕ ਕਰੋ ਕਿੰਨਾ ਜ਼ੋਰ ਲੱਗਿਆ ਹੋਇਆ। ਚਲੋ ਜਾ ਕੇ ਹੈਲਪ ਕਰਾਈਏ ਉਹਦੀ। ਤੇ ਲੋ ਜਿਹੜੀ ਬਾਕੀ ਮਾੜੀ ਮੋਟੀ ਦਵਾਈ ਬਚੀ ਹੋਈ ਤੇ ਉਹ ਕੱਢ ਲਈ। ਤੇ ਬਾਕੀ ਹੁਣ ਇਹਨੂੰ ਧੋ ਕੇ ਆਪਾਂ ਪਿੱਛੋਂ ਪਾਣੀ ਮਾਰ ਕੇ ਫਿਰ ਭਰ ਲੈਂਦੇ ਆ। ਫਿਰ ਐਂ ਫਿਰ ਆਪਾਂ ਸਮਾਨ ਜਿਹਾ ਧੋਨੇ ਆ, ਮਾੜਾ ਮੋਟਾ ਸਾਫ਼ ਕਰ ਲੈਂਦੇ ਆ ਵਿੱਚੋਂ।
ਖਰਾਬ ਹੈ।
ਤੇ ਹੋ ਗਈ ਪੈਕਅਪ, ਬੈਕਅਪ ਹੈ ਪੈਕਅਪ।
ਹੁਣ ਜਾ ਕੇ ਗੱਡੀ ਧੋ ਦਈਏ।
ਬਾਕੀ ਘਰਾਂ ਜਾ ਕੇ ਭਰਦੇ ਆ, ਘਰਾਂ ਜਾ ਕੇ ਗੱਡੀ ਧੋਨੇ ਆ ਫਿਰ, ਨਹੀਂ ਟਰੈਕਟਰ ਤੇ ਪਾਣੀ ਮਾਰਦੇ ਹਨਾ।
ਬਰਫ ਹਾਂ, ਟਰੈਕਟਰ ਮਾੜਾ ਲਿਬੜਿਆ।
ਚਲੋ ਜੀ। ਤੇ ਲੋ ਜੀ, ਨਵੇੜਤਾ। ਤੇ ਬਾਕੀ ਹੁਣ ਚੱਲੇ ਘਰ।
ਡਨ ਹੋ ਗਿਆ, ਜਾ ਕੇ ਹੁਣ ਗੱਡੀ ਕਰਦੇ ਆ ਸਾਫ।
ਤੇ ਬਾਕੀ ਮੈਂ ਟਰੈਕਟਰ ਤੇ ਵੀ ਪਾਣੀ ਮਾਰਦੇ ਆ, ਇਹ 'ਚ ਵੀ ਫਿਰ ਡੀਜ਼ਲ ਮਾਰ ਕੇ ਕਢਾ ਦਾਂਗੇ। ਬਾਕੀ ਆਪਣੀ ਕਣਕ ਆ। ਬਾਕੀ ਪਾਉਣ ਘਰੇ ਆ ਕੇ ਚੱਲਦੇ ਆ।
ਨਾ, ਸਤਿ ਸ੍ਰੀ ਅਕਾਲ।
ਚਲੋ ਘਰੇ ਆ ਕੇ ਚੱਲਦੇ ਆ।
ਤੇ ਲੋ ਜੀ, ਇੱਕ ਹੋਰ ਸਿਆਪਾ ਹੋ ਗਿਆ, ਲਾਈਟ ਭੱਜੀ ਹੋਈ ਆ। ਤੇ ਬਾਕੀ ਭਰ ਦਾਂਗੇ, ਇੱਕ ਬਾਲਟੀ ਟਾਪਾ ਪਾਣੀ ਦਾ ਭਰ ਕੇ ਰੱਖ ਦਿੰਦੇ ਆ ਤੇ ਬਾਕੀ ਭਰ ਦਿੰਦੇ ਆ।
ਪਹਿਲਾਂ ਤਾਰੀ ਭਰ ਲਿਓ। ਇਹ 600 ਲੀਟਰ ਦੀ ਆ। ਉਹ ਦੇਖੋ ਗੱਲਬਾਤ ਪੂਰੀ ਬਣਦੀ ਆ ਇਹਦੇ ਨਾਲ ਤਾਂ। ਲਓ ਜੀ, ਪਹਿਲਾਂ ਆਪਾਂ ਡੱਗ ਵਾਲੇ ਨੂੰ 2000 ਰੁਪਈਆ ਦਿਆ ਸੀ, ਬਾਹਰ ਪਾਲਸ ਤੱਕ ਨਹੀਂ ਮਾਰ ਕੇ ਦੇਈ, ਪਰ ਐ ਜੀ ਨਹੀਂ ਕਰਦਾ ਹੈਗਾ ਪੈਸੇ ਲਾਉਣ ਦਾ ਵਾਰ-ਵਾਰ। ਤੇ ਲਓ ਜੀ, ਚੱਲ ਰਹੀ ਆ ਤਾਂ ਬਾਈ, ਤੇ ਉਹ ਚੱਲਦੀ ਅੰਦਰ ਟੈਂਕੀ। ਦੇਖੋ ਗਾਰਾ ਕਿਵੇਂ ਨਿਕਲਦਾ, ਦੇਖੋ ਜੀ। ਬਾਕੀ ਨਾਲ ਦੀ ਨਾਲ ਦਵਾਂਗੇ ਅਪਡੇਟ ਤੁਹਾਨੂੰ ਕੀ ਬਣਦਾ ਕੀ।
ਤੇ ਲੋ ਜੀ, ਗੱਡੀ ਆਪਾਂ ਧੋਤੀ ਤੇ ਵੀਰਾ ਕੱਪੜਾ ਮਾਰਨ ਲੱਗ ਗਿਆ ਤੇ ਦੇਖੋ ਸ਼ਾਈਨ ਮਾਰ ਰਹੀ ਆ ਪੂਰੀ। ਬਾਕੀ ਬਸ ਆਪਾਂ ਮੋਟਰਸਾਈਕਲ ਲਾ ਕੇ ਧੋਣ ਤੇ ਬਾਅਦ ਫਿਰ ਟੈਂਕੀ ਧੋ ਦਾਂਗੇ। ਬਾਕੀ ਬਾਅਦ ਧੋ ਕੇ ਮਿਲਦੇ ਆ। ਬਣ ਗਈ ਗੱਲ। ਬਾਕੀ ਬਾਅਦ ਕੱਪੜਾ ਮਾਰ ਰਿਹਾ ਵੀਰਾ, ਆਪਾਂ ਧੋ ਦਈਏ ਤੇ ਆਪਾਂ ਨਹਾ ਲਾਂਗੇ। ਤੇ ਚਲੋ ਧੋ ਕੇ ਮਿਲਦੇ ਆ ਸਾਰਾ ਕੁਛ।
ਆਓ ਜੀ, ਲਓ। ਹੋਰ
ਲਓ ਵੀ ਮਿੱਤਰੋ,
ਨਿਬੜ ਗਿਆ ਕੰਮ ਧੋ ਧੋਈ ਦਾ।
ਕਿਹੜਾ ਪਾਣੀ ਪਿਆ ਹੋਇਆ ਟੈਂਕੀ ਵਾਲਾ?
ਹਾਂ ਵੀਰੇ, ਲਓ ਜੀ ਮਿੱਤਰੋ, ਫਾਈਨਲੀ ਬਸ ਕੰਮ ਬੈਲਟਾਂ ਦੇ ਨਾ ਮਾਰ, ਕੰਮ ਨਿਬੜਨ ਦੀ ਤਿਆਰੀ ਆ। ਤੇ ਸਾਰਾ ਕੁਝ ਧੋਇਆ ਗਿਆ। ਹਾਂ ਵੀ ਮੁੰਡਿਆ, ਕਿਵੇਂ ਆ?
ਹਾਂਜੀ, ਵਧੀਆ ਕੈਮ, ਤੁਸੀਂ ਸੁਣਾਓ?
ਤੇ ਬਲੌਗ ਚ ਆਏਗਾ ਫਿਰ ਅੱਜ।
ਕੋਈ ਨਾ।
ਚੈਨਲ ਨੂੰ ਕੀ ਕਰ ਦੇਣ?
ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਕਰ ਦੇਣ ਤੇ
ਵੀਡੀਓ ਨੂੰ
ਵਾਹ ਜੀ ਵਾਹ, ਵਾਹ ਜੀ ਵਾਹ।
ਸਬਸਕ੍ਰਾਈਬ ਕਰ ਦੇਣ।
ਆਹ ਪਿੰਨਾ ਨਾ ਕਿ ਬਾਤ ਇੰਨੀ ਕੁ।
ਬਾ ਲਾ ਦਿੰਦੇ, ਉਧਰਲੀ ਵੀ ਲਾ ਦਿੰਦੇ ਆ।
ਹੋਰ ਬਾਈ ਮਿੱਤਰੋ, ਕਿਵੇਂ ਆ?
ਤੇ ਬਾਕੀ ਬਾ ਹੁਣ ਕਰਦੇ ਅੰਦਰ ਨਵੇੜਤਾ, ਟਰੈਕਟਰ ਵੀ ਧੋਤਾ ਤੇ ਬਾਕੀ ਬਸ ਹੁਣ ਅੰਦਰ ਕਰਦੇ ਆ।
ਹਾਂ ਜੀ ਹਾਂ।
ਤੇ ਬਾਕੀ ਚਾਬੀ ਲੈਣ ਭੇਜਿਆ ਹੋਇਆ ਮੁੰਡਾ। ਤੇ ਲੋ ਜੀ, ਆ ਗਏ ਮੈਸਾਂ ਦਾ ਕਰਨ ਹੁਣ। ਤੇ ਬਾਕੀ ਬਸ ਮੈਸਾਂ ਦਾ ਨਵੇੜਤਾ, ਇਕੱਲੀਆਂ ਧਾਰਾਂ ਚੋਣੀਆਂ ਤੇ ਬਸ ਹੁਣ ਵੀਰ ਆਊਗਾ ਤੇ ਫਿਰ ਆਪਾਂ ਧਾਰਾਂ ਚੋ ਦਾਂਗੇ, ਧਾਰਾਂ ਚੋ ਕੇ ਕੰਮ ਨਿਬੇੜ ਦਾਂਗੇ। ਚਲੋ ਆ ਜਾਣ ਤੋਂ ਫਿਰ ਮਿਲਦੇ ਆ ਤੁਹਾਨੂੰ। ਤੇ ਲੋ ਜੀ, ਆਪਾਂ ਨਵੇੜਤਾ ਤੇ ਵੀਰਾ ਲੱਗਿਆ ਹੋਇਆ। ਬਾਕੀ ਆਪਾਂ ਭਰਤਾ ਜਾ ਹਾਂ ਹਾਂ ਕੈਨੀ, ਬਾਕੀ ਵੀਰਾ ਲੱਗਿਆ ਹੋਇਆ ਤੇ ਬਾਕੀ ਆਪਾਂ ਨਿਬੇੜ ਦਿੰਦੇ ਹਾਂ ਹੁਣ। ਤੇ ਲੋ ਜੀ, ਨਿਬੇੜਤਾ ਵੀਰੇ, ਨਿਬੇੜਤਾ।
ਆਹ ਦੇਖ, ਆਹ ਕੁੱਤਾ ਦੇਖ ਲੈ। ਨਿਬੜ ਗਿਆ ਕੰਮ।
ਤੇ ਬਾਕੀ ਬਾ ਇਹਨਾਂ ਨੂੰ ਵੀ ਪਿਲਾਤਾ ਦੁੱਧ ਤੇ ਬਾਕੀ ਹੁਣ ਸਵੀਟ ਨੂੰ ਪਿਲਾ ਦਿੰਦੇ ਆ ਤੇ ਬਾਕੀ ਇਹਨੂੰ ਅੰਦਰ ਬੰਨ੍ਹ ਦਈਏ ਤੇ ਫਿਰ ਚੱਲਦੇ ਆ।
ਹਾਂ
ਚਲੋ ਜੀ, ਬਸ ਇਹਨਾਂ ਨੂੰ ਨਿਬੇੜ ਦਈਏ। ਤੇ ਲੋ ਜੀ, ਅੱਜ ਫੇਰ ਆ ਗਏ ਮੂਲੀ ਚੋਰ। ਤੇ ਬਾਕੀ ਆਹੀ ਟਾਈਮ ਹੁੰਦਾ ਆਪਣਾ, ਤੁਹਾਨੂੰ ਵੀ ਪਤਾ ਹੈ। ਤੇ ਬਾਕੀ ਬਸ ਹੁਣ ਤੋੜਦੇ ਆ, ਬਾਕੀ ਸਰੋਂ ਚੈੱਕ ਕਰੋ। ਤੇ ਬਾਕੀ ਬਸ ਚੱਲੀਏ ਹੁਣ ਬਸ ਤੋੜ ਕੇ ਹਨਾ,
ਹਾਂ, ਬਸ ਆਹੀ ਕੰਮ ਕਰਨਾ ਹੈ ਆਪਾਂ ਤਾਂ।
ਬਸ ਆਪਾਂ ਹੀ ਕੰਮ ਕਰਨਾ ਆ। ਤੇ ਬਸ ਬਾਕੀ ਹੁਣ ਤੋੜ ਕੇ ਚੱਲਦੇ ਆ ਘਰ।
ਆਹ ਟਾਈਮ ਲੋਕ ਖੇਤਾਂ 'ਚ ਨਹੀਂ ਨਾ ਹੁੰਦੇ।
ਆਹ ਟਾਈਮ ਖੇਤਾਂ 'ਚ ਨਹੀਂ ਹੁੰਦੇ ਲੋਕ, ਤਾਂ ਕਰਕੇ ਆਪਾਂ ਤੋੜ ਲੈ ਜੰਨੇ ਆ ਹਨਾ।
ਹੋਰ
ਤੇ ਬਾਕੀ ਹੁਣ ਤੋੜ ਕੇ ਚੱਲਦੇ ਆ, ਰਾਤ ਦਾ ਸਮਾਂ ਹੋ ਗਿਆ, ਬਾਕੀ ਬਸ ਹੁਣ ਚੱਲਦੇ ਆ।
ਤੇ ਲੋ ਜੀ, ਮੁੰਡਾ ਕਹਿੰਦਾ ਕੋਈ ਚੀਜ਼ ਨਹੀਂ ਛੱਡਣੀ। ਤੇ ਬਾਕੀ ਹੁਣ ਆਪਣਾ ਧਨੀਆ ਪੱਟ ਵੱਢ ਕੇ ਲਿਆ ਰਿਹਾ, ਪੱਟ ਕੇ ਲਿਆਇਆ ਹੋਊਗਾ, ਪੱਟ ਕੇ ਤਾਂ ਇਹਦਾ ਕੋਈ ਕੀ ਆ। ਬਾਕੀ ਇਹ ਭੱਜਿਆ ਰਿਹਾ। ਤੇ ਬਾਕੀ ਹੁਣ ਚੱਲਦੇ ਆ ਘਰ ਨੂੰ। ਕੋਈ ਚੀਜ਼ ਨਹੀਂ ਛੱਡਣੀ ਹੈ।
ਨਾ ਜੀ ਨਾ, ਇਹੋ ਜਿਹੀ ਅਣਗਹਿਲੀ ਨਹੀਂ ਕਰਦੇ ਆਪਾਂ।
ਤੇ ਬਾਕੀ ਹੁਣ ਚੱਲਦੇ ਆ ਘਰ ਨੂੰ। ਤੇ ਲੋ ਜੀ, ਨਵੇੜਤਾ ਰੋਟੀ ਪਾਣੀ ਦਾ।
ਹੋਰ ਹੋਰ ਟਾਈਮ ਦੇਖ ਲੈ ਕਿੰਨਾ ਹੋਇਆ, 7:30 ਹੋ ਗਏ।
7:30।
7:24 ਮਤ ਬੋਲੋ, ਇਹੀ ਗੱਲ ਹੋ ਗਈ।
ਚਿਰਾਗ ਵੀ ਲਾਏ ਤੇ ਆਪਾਂ ਖੇੜੇ ਬਾਬੇ ਦੇ। ਤੇ ਬਾਕੀ ਬਸ ਨਿਬੇੜ ਦਈਏ।
ਹੋਰ ਹੋਰ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।